ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੇ? ਆ ਖੜਾ ਮਿੱਤਰਾਂ ਦਾ ਜਾਊਂਗਾ। ਲਓ ਵੀ, ਸੁਰਿੰਦਰ ਵੀਰ ਨੂੰ ਸੂਚਨਾ ਦੇਣਾ ਚਾਹਾਂਗੇ, ਰਾਈਡ ਕੰਪਲੀਟ ਕੀਤੀ ਹੈ ਗੋਨਿਆਣਾ ਤੋਂ ਬਠਿੰਡਾ ਤੇ ਬਠਿੰਡਾ ਤੋਂ ਗੋਨਿਆਣਾ। ਇਹ ਬਈ ਆਪਾਂ ਨੂੰ ਲੱਗੇ 45 ਕੁ ਮਿੰਟ, 20 ਕਿਲੋਮੀਟਰ 45 ਮਿੰਟਾਂ ਵਿੱਚ ਤੈਅ ਕੀਤਾ ਤੁਹਾਡੇ ਵੀਰ ਨੇ। ਡੇ ਬਾਏ ਡੇ ਗਰੋਥ ਹੋ ਰਹੀ ਹੈਗੀ। ਜਿਹੜੇ ਮੇਰੇ ਵੀਰ ਨਹੀਂ ਆਉਂਦੇ, ਉਹਨਾਂ ਨੂੰ ਸਲਾਹ ਦੇਣਾ ਚਾਹਾਂਗਾ, ਆਇਆ ਕਰੋ, ਮਿਸ ਨਾ ਕਰਿਆ ਕਰੋ। ਇਹ ਮੈਂ ਰਾਤ ਦੀ ਰਾਈਡ ਲਾ ਰਿਹਾ ਅੱਜ ਪਹਿਲੀ ਵਾਰੀ, ਬਹੁਤ ਆਨੰਦ ਆਇਆ ਇਕੱਲੇ ਨੂੰ ਰਾਈਡ ਲਾਉਣ ਲੱਗੇ। ਸੁਰਿੰਦਰ ਵੀਰੇ, ਧੰਨਵਾਦ, ਤੇਰੇ ਕਰਕੇ ਰਾਤ ਦੀ ਰਾਈਡ ਲਾਈ ਅੱਜ। ਨਹੀਂ ਮੇਰਾ ਮਨ ਹੈ ਨਹੀਂ ਸੀਗਾ, ਮੈਂ ਨਹੀਂ ਯਾਰ, ਜਦੋਂ ਬਾਈ ਇਕੱਲਾ ਸਵੇਰੇ ਜਾ ਸਕਦਾ ਤਾਂ ਸਾਨੂੰ ਫਿਰ ਇਸ ਵੇਲੇ ਜਾਣ ਨੂੰ ਕੀ ਹੋਇਆ ਹੈਗਾ। ਚੰਗੇ ਭਲੇ ਆ, ਠੀਕ ਠਾਕ ਜਾਂ, ਬਹੁਤ ਵਧੀਆ ਲੱਗਿਆ ਇਕੱਲੇ ਨੂੰ ਰਾਈਡ ਕਰਕੇ, ਸਵਾਦ ਆ ਗਿਆ ਧਰਮ ਨਾਲ।